ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਲੋਕ ਐਵੇਂ ਹੀ ਸਿੱਖੀ ਤੋਂ ਇਨਸਪਾਇਰ ਨਹੀਂ ਹੋ ਰਹੇ, ਲੋਕ ਐਵੇਂ ਹੀ ਸਿੱਖੀ ਦੀ ਤਰਫ ਨਹੀਂ ਆ ਰਹੇ। ਇਹਦੇ ਪਿੱਛੇ ਬਹੁਤ ਵੱਡੀਆਂ ਵੱਡੀਆਂ, ਬਹੁਤ ਮੇਜਰ ਰੀਜ਼ਨ ਨੇ। ਲੋਕ ਸਿੱਖੀ ਤੋਂ ਇਨਸਪਾਇਰ ਹੋ ਕੇ ਸਿੱਖੀ ਦੀ ਤਰਫ ਆ ਰਹੇ ਨੇ। ਸਿੱਖਾਂ ਦੀ ਮਦਦ ਦੇਖ ਕੇ, ਜਿਸ ਤਰ੍ਹਾਂ ਸਿੱਖ ਸਰਦਾਰ ਲੋਕਾਂ ਦੀ ਸੇਵਾ ਕਰਦੇ ਨੇ, ਲੋਕ ਇਹ ਚੀਜ਼ ਤੋਂ ਬਹੁਤ ਜ਼ਿਆਦਾ ਇਨਸਪਾਇਰ ਹੁੰਦੇ ਨੇ। ਬਰਤਾਨੀਆ ਦੀ ਇੱਕ ਲੜਕੀ ਕੈਨੇਡਾ ਦੇ ਅੰਦਰ ਵਾਹਿਗੁਰੂ ਦਾ ਨਾਮ ਜਪ ਰਹੀ ਏ, ਸਿੱਖਾਂ ਦਾ ਗੀਤ ਗਾ ਰਹੀ ਏ ਤੇ ਪੂਰਾ ਰੋਡ, ਹਰ ਤਰਫ ਲੋਕ, ਮਜਮਾ ਲੱਗ ਗਿਆ, ਲੋਕ ਉਹਦੀ ਆਵਾਜ਼ ਸੁਣ ਰਹੇ ਨੇ। ਬਹੁਤ ਹੀ ਕਮਾਲ ਦੀ ਵੀਡੀਓ ਹੈ, ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਦੋਸਤੋ ਦੇਖੋ, ਅੰਗਰੇਜ਼ ਲੋਕ ਵੀ ਵਾਹਿਗੁਰੂ ਪ੍ਰਤੀ ਕਿੰਨੀ ਸ਼ਰਧਾ ਭਾਵਨਾ ਰੱਖਦੇ ਨੇ। ਦੇਖੋ, ਇਹ ਜਿਹੜੀ ਔਰਤ ਹੈ, ਇਹ ਅੰਗਰੇਜ਼ਣੀ ਹੈ, ਮਤਲਬ ਕਿ ਇਹ ਪੰਜਾਬ ਦੀ ਵਸਨੀਕ ਨਹੀਂ ਹੈਗੀ, ਇਹ ਫੋਰਨਰ ਹੈ। ਤੇ ਦੇਖੋ ਇਸ ਨੇ ਕਿੰਨਾ ਸੋਹਣਾ ਵਾਹਿਗੁਰੂ ਸ਼ਬਦ ਗਾਇਆ ਹੈ। ਤੇ ਦੇਖੋ ਇੱਕ ਇਕੱਠ ਦੇ ਵਿੱਚ ਕਿੰਨੇ ਹੀ ਫੋਨ ਕੈਮਰੇ ਇਸ ਸੁੰਦਰ ਸ਼ਬਦ ਦੀਆਂ ਵੀਡੀਓਜ਼ ਬਣਾ ਰਹੇ ਨੇ ਤੇ ਤੁਹਾਨੂੰ ਵੀ ਵਧੀਆ ਲੱਗੂਗਾ ਸੁਣ ਕੇ। ਬਹੁਤ ਵਧੀਆ ਲੱਗਦਾ ਜਦੋਂ ਕੋਈ ਸਿੱਖ ਧਰਮ ਤੋਂ ਬਾਹਰ ਦਾ ਬੰਦਾ, ਮਤਲਬ ਕਿ ਸਿੱਖੀ ਦਾ ਕੋਈ ਸ਼ਬਦ ਗਾਇਨ ਕਰਦਾ ਹੈ ਤਾਂ ਬੜਾ ਸੁਣ ਕੇ ਮਨ ਨੂੰ ਸਕੂਨ ਜਿਹਾ ਮਿਲਦਾ ਤੇ ਖੁਸ਼ੀ ਵੀ ਹੁੰਦੀ ਹੈ ਕਿ ਕਿੱਡਾ ਇੱਕ ਵੱਖਰਾ ਤੇ ਨਿਆਰਾ ਹੈ ਸਾਡਾ ਸਿੱਖ ਧਰਮ। ਦੇਖੋ, ਵਾਹਿਗੁਰੂ ਦਾ ਜਾਪ ਕਰਦੀ ਹੋਈ ਇਹ ਅੰਗਰੇਜ਼ਨ ਔਰਤ। ਤਾਂ ਵਾਹਿਗੁਰੂ ਨੂੰ ਪਿਆਰ ਕਰਨ ਵਾਲੇ ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਜਾਇਓ ਜ਼ਰੂਰੀ, ਤੇ ਅਕਾਲ ਪੁਰਖ 'ਚ ਭਰੋਸਾ ਰੱਖਣ ਵਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਦੇਖੋ ਤੁਸੀਂ ਪੂਰੀ ਵੀਡੀਓ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਕਮਾਲ ਦੀ ਸੀ। ਤੁਸੀਂ ਦੇਖੋ ਕਿ ਸਿੱਖਾਂ ਨੇ ਆਪਣੀਆਂ ਜੜ੍ਹਾਂ ਨਹੀਂ ਛੱਡੀਆਂ, ਸਿੱਖਾਂ ਨੇ ਆਪਣੀ ਸ਼ਨਾਖਤ ਨਹੀਂ ਛੱਡੀ, ਆਪਣੀ ਮਾਂ ਬੋਲੀ ਨਹੀਂ ਛੱਡੀ। ਦੁਨੀਆ ਦੇ ਹਰ ਇੱਕ ਕੋਨੇ ਤੇ ਤੁਸੀਂ ਚੱਲ ਜਾਓ, ਤੁਹਾਨੂੰ ਸਿੱਖ ਸਰਦਾਰ ਨਜ਼ਰ ਆਣਗੇ। ਤੇ ਤੁਸੀਂ ਇੱਥੋਂ ਅੰਦਾਜ਼ਾ ਲਾ ਲਵੋ ਕਿ ਬਰਤਾਨੀਆ ਦੀ ਇੱਕ ਲੜਕੀ, ਇੱਕ ਅੰਗਰੇਜ਼ ਲੜਕੀ ਕੈਨੇਡਾ ਦੇ ਅੰਦਰ ਜਦੋਂ ਸਿੱਖਾਂ ਦਾ ਬਾਣਾ ਪਾ ਕੇ, ਪੰਜਾਬੀ ਬਾਣਾ ਪਾ ਕੇ ਜਦੋਂ ਵਾਹਿਗੁਰੂ ਵਾਹਿਗੁਰੂ ਕਹਿ ਰਹੀ ਸੀ ਤੇ ਪੂਰਾ ਮਜਮਾ ਉੱਥੇ ਇਕੱਠਾ ਹੋ ਗਿਆ, ਕਿੰਜ ਸੜਕਾਂ ਬੰਦ ਹੋਈਆਂ ਤੇ ਲੋਕ ਉੱਥੇ ਉਹਨਾਂ ਨੂੰ ਸੁਣਨ ਵਾਸਤੇ ਖੜੇ ਹੋ ਗਏ। ਇਹ ਸਿੱਖਾਂ ਵਾਸਤੇ ਕੋਈ ਛੋਟੀ ਜਿਹੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ, ਬੜੇ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ ਸਿੱਖਾਂ ਵਾਸਤੇ ਕਿ ਅੰਗਰੇਜ਼ ਜਿਹੜੇ ਨੇ ਉਹ ਸਿੱਖੀ ਦੀ ਤਰਫ ਆ ਰਹੇ ਨੇ, ਉਹ ਪੰਜਾਬੀ 'ਚ ਗੱਲ ਕਰਦੇ ਨੇ। ਇਹਦੀ ਬਹੁਤ ਵੱਡੀ ਰੀਜ਼ਨ ਹੈ ਸਿੱਖ ਸਰਦਾਰ। ਜਿਸ ਤਰ੍ਹਾਂ ਸਿੱਖ ਸਰਦਾਰਾਂ ਨੇ ਪੰਜਾਬੀ ਨੂੰ ਸਪੋਰਟ ਕੀਤਾ ਹੈ, ਪੰਜਾਬੀ ਮਾਂ ਬੋਲੀ ਨੂੰ ਸਪੋਰਟ ਕੀਤਾ ਹੈ, ਪੰਜਾਬ ਨੂੰ ਸਪੋਰਟ ਕੀਤਾ ਹੈ। ਤੇ ਉਸ ਤੋਂ ਇਲਾਵਾ ਤੁਸੀਂ ਇਹ ਦੇਖੋ ਕਿ ਬਾਹਰ ਦੇ ਮੁਲਕਾਂ 'ਚ ਜਾ ਕੇ ਲੋਕਾਂ ਦੀ ਜਿਸ ਤਰ੍ਹਾਂ ਸੇਵਾ ਕੀਤੀ ਹੈ, ਲੋਕ ਬਹੁਤ ਜ਼ਿਆਦਾ ਇਨਸਪਾਇਰ ਹੋਏ ਨੇ ਇਹ ਚੀਜ਼ਾਂ ਤੋਂ ਤੇ ਸਿੱਖੀ ਦੀ ਤਰਫ ਆ ਰਹੇ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।